ਮੈਂ ਹਾਂ ਅਮਿਤ ਸਿੰਘ ਰਾਣਾ। ਤਸਵੀਰਾਂ ਅਨੰਦਪੁਰ ਸਾਹਿਬ ਦੀਆਂ ਨੇ, ਜਿੱਥੇ ਅੱਜ ਅੰਮ੍ਰਿਤ ਵੇਲੇ ਕਿਲ੍ਹਾ ਛੱਡਣ ਦੇ ਦਿਵਸ ਦੇ ਵਜੋਂ ਜਿਹੜਾ ਇੱਕ ਅ, ਅਲੋਕਿਕ ਪੈਦਲ ਮਾਰਚ ਜਿਹੜਾ ਹੈ ਉਹ ਕੱਢਿਆ ਗਿਆ ਹੈ। ਤੁਸੀਂ ਤਸਵੀਰਾਂ ਤੇ ਦੇਖ ਸਕਦੇ ਹੋ ਕਿ ਉਹ ਜਿਹੜਾ ਨਗਰ ਕੀਰਤਨ ਹੈ ਵੱਖ-ਵੱਖ ਥਾਵਾਂ ਦੇ ਲਈ ਜਿਹੜਾ ਇੱਥੋਂ ਰਵਾਨਾ ਹੋਇਆ ਹੈ। ਜਿਵੇਂ ਆਨੰਦਗੜ੍ਹ ਸਾਹਿਬ ਤੋਂ ਅੱਜ ਸਵੇਰੇ ਅੰਮ੍ਰਿਤ ਵੇਲੇ ਜਿਹੜਾ ਇਹ ਬੈਰਾਗਮਈ ਨਗਰ ਕੀਰਤਨ ਸ਼ੁਰੂ ਹੋਇਆ ਸੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਵੱਖ-ਵੱਖ ਥਾਵਾਂ ਲਈ ਰਵਾਨਾ ਹੋਇਆ ਹੈ। ਉਸੇ ਅ, ਤਰੀਕੇ ਦੇ ਨਾਲ ਇਹ ਬੈਰਾਗਮਈ ਨਗਰ ਕੀਰਤਨ ਰਵਾਨਾ ਹੋਇਆ, ਜਿਸ ਤਰੀਕੇ ਨਾਲ ਗੁਰੂ ਸਾਹਿਬ ਵੱਲੋਂ ਉਸ ਸਮੇਂ ਦੌਰਾਨ ਕਿਲ੍ਹਾ ਛੱਡਿਆ ਗਿਆ ਸੀ ਤੇ ਕਿਸ ਤਰੀਕੇ ਨਾਲ ਪਹਾੜੀ ਰਾਜਿਆਂ ਅਤੇ ਮੁਗਲਾਂ ਵੱਲੋਂ ਜਿਹੜੀਆਂ ਖਾਧੀਆਂ ਕਸਮਾਂ ਨੂੰ ਤੋੜ ਕੇ ਗੁਰੂ ਸਾਹਿਬ ਦੇ ਪਰਿਵਾਰ ਵੱਲੋਂ ਪਰਿਵਾਰ ਤੇ ਜਿਹੜਾ ਸੋਰੀ ਹਮਲਾ ਕੀਤਾ ਗਿਆ ਸੀ ਤੇ ਅ, ਸਰਸਾ ਦੇ ਕੰਢੇ ਜਾ ਕੇ ਕਿਸ ਤਰੀਕੇ ਨਾਲ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਉਹ ਵਿਛੜਿਆ ਤੇ ਉਸ ਤੋਂ ਇਲਾਵਾ ਕਿਵੇਂ ਵੱਡੇ ਸਾਹਿਬਜ਼ਾਦਿਆਂ ਨੇ ਜਿਹੜੀ ਹੈ ਚਮਕੌਰ ਦੀ ਗੜ੍ਹੀ ਦੇ ਵਿੱਚ ਲੜਦੇ ਲੜਦੇ ਸ਼ਹਾਦਤ ਪ੍ਰਾਪਤ ਕੀਤੀ ਸੀ। ਉਸ ਤੋਂ ਇਲਾਵਾ ਛੋਟੇ ਸਾਹਿਬਜ਼ਾਦਿਆਂ ਵੱਲੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਉਸ ਚੀਜ਼ ਨੂੰ ਲੈ ਕੇ ਅੱਜ ਵੀ ਜਿਹੜਾ ਇਹ ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇਸ ਬੈਰਾਗਮਈ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਨੇ ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਪਲਾਂ ਨੂੰ ਯਾਦ ਕਰ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਸੰਗਤ ਦੀ ਆਮਦ ਨੂੰ ਲੈ ਕੇ, ਕਿਉਂਕਿ ਵੱਡੀ ਗਿਣਤੀ ਚੋਂ ਸੰਗਤਾਂ ਪਹੁੰਚੀਆਂ ਨੇ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਆ। ਅੰਮ੍ਰਿਤ ਵੇਲੇ ਪਹੁੰਚ ਕੇ ਅ, ਸੰਗਤਾਂ ਦੇ ਨਾਲ ਉਸ ਬੈਰਾਗਮਈ ਪਲਾਂ ਨੂੰ ਯਾਦ ਕੀਤਾ ਹੈ ਤੇ ਹੁਣ ਜਿਹੜਾ ਇਹ ਨਗਰ ਕੀਰਤਨ ਆਪਣੇ ਅਗਲੇ ਪੜਾਵਾਂ ਵੱਲ ਅ, ਵਾਧਾ ਹੋਇਆ ਨਜ਼ਰ ਆ ਰਿਹਾ ਹੈ ਤੇ ਹੁਣ ਜਿਹੜਾ ਅਨੰਦਪੁਰ ਸਾਹਿਬ ਦੀ ਨਵੀਂ ਆਬਾਦੀ ਦੇ ਵਿੱਚੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਅ, ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਅੱਜ ਦੇਰ ਸ਼ਾਮ ਜਿਹੜਾ ਇਹ ਇਹਦਾ ਜਿਹੜਾ ਅ, ਪਹਿਲੇ ਪੜਾਅ ਦਾ ਠਹਿਰਾਓ ਹੈ ਉਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਹੋਵੇਗਾ, ਜਿੱਥੇ ਰਾਤ ਦੇ ਠਹਿਰਾਓ ਤੋਂ ਬਾਅਦ ਮੁੜ ਤੋਂ ਇਹ ਨਗਰ ਕੀਰਤਨ ਆਪਣੇ ਅਗਲੇ ਪੜਾਵਾਂ ਲਈ ਰਵਾਨਾ ਹੋਵੇਗਾ, ਜੋ ਕਿ ਅ, ਗੁਰਦੁਆਰਾ ਮਹਿਦਾਨਾ ਸਾਹਿਬ ਵਿਖੇ ਜਾ ਕੇ ਸਮਾਪਤ ਹੋਵੇਗਾ। ਸੋ ਤੁਸੀਂ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਉਹ ਹਜ਼ਾਰਾਂ ਦੀ ਗਿਣਤੀ ਤੇ ਇੱਥੇ ਪਹੁੰਚੀਆਂ ਤੇ ਸੰਗਤਾਂ ਵੱਲੋਂ ਉਹਨਾਂ ਬੈਰਾਗਮਈ ਪਲਾਂ ਨੂੰ ਯਾਦ ਕੀਤਾ ਜਾ ਰਿਹਾ ਹੈ।
ਅਕੇਲਾ ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸ਼ਾਹੇ ਸ਼ਹਿਨਸ਼ਾਹ, ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸਰਬੰਸ ਦਾਨੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀਓ ਮਹਾਰਾਜ, ਆਪ ਜੀ ਨੇ ਛੇ ਅਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਸੰਮਤ ਸਤਾਰਾਂ ਸੌ ਇਕਾਹਠ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਸੱਚੇ ਪਾਤਸ਼ਾਹ ਜੀਓ ਮੁਬਾਰਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ, ਆਪ ਜੀ ਨੇ ਸੱਚੇ ਪਾਤਸ਼ਾਹ ਜੀਓ ਸਮੁੱਚੇ ਖਾਲਸਾ ਪੰਥ ਦੇ ਨਾਲ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਨੂੰ ਸੱਚੇ ਪਾਤਸ਼ਾਹ ਜੀਓ ਛੱਡਿਆ। ਉਹਨਾਂ ਇਤਿਹਾਸਕ ਪਲਾਂ ਨੂੰ ਯਾਦ ਕਰਦਿਆਂ ਸੱਚੇ ਪਾਤਸ਼ਾਹ ਜੀਓ ਪੰਥ ਦੀ ਨੁਮਾਇੰਦਾ ਧਾਰਮਿਕ
ਵਾਹਿਗੁਰੂ ਜੀ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੋਲੇ।
ਹਾਂਜੀ, ਆ ਦੇਖਿਓ ਜੀ, ਇਧਰੋਂ ਜੀ, ਇਧਰੋਂ ਸਿੱਧੇ ਆਓ ਮਹਾਰਾਜ ਜੀ। ਦੇਖੀ ਵੀ ਕਾਕਾ। ਸਤਿ ਸ੍ਰੀ ਅਕਾਲ। ਆ ਚੋਰ।
ਗੁਰੂ ਕਲਗੀਆਂ ਵਾਲਾ ਮੇਰਾ, ਗੁਰੂ ਕਲਗੀਆਂ ਵਾਲਾ। ਛੱਡ ਚੱਲਿਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ। ਛੱਡ ਕੇ ਆਪਣੇ ਹੱਥ ਦਿਲਾਂ ਤੇ ਧਰ ਕੇ, ਕਿਲਿਆਂ ਚੋਂ ਬਾਹਰ ਹੋਏ ਸਤਿਗੁਰ ਕਿਵੇਂ ਸਵਰ ਗਿਆ ਕਰਕੇ। ਕਿਲਿਆਂ ਤੋਂ ਬਾਹਰ ਹੋਏ ਸਤਿਗੁਰ ਕਿਵੇਂ ਸਵਰ ਗਿਆ ਕਰਕੇ। ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਇਤਿਹਾਸ ਸਤਿਗੁਰੂ ਜੀ ਨੇ ਜਿਹੜੀਆਂ ਸੰਦਲੀ ਪੈੜਾਂ ਪਾਈਆਂ, ਖਾਲਸਾ ਪੰਥ ਤਿੰਨ ਸੌ ਇੱਕੀ ਸਾਲ ਬਾਅਦ ਵੀ ਅੱਜ ਉਸ ਇਤਿਹਾਸਕ ਪਲਾਂ ਨੂੰ ਚੇਤੇ ਕਰ ਰਿਹਾ, ਜਦੋਂ ਅੱਠ ਮਹੀਨੇ ਲਗਾਤਾਰ ਇਸ ਕਿਲ੍ਹੇ ਦੇ ਵਿੱਚ ਘੇਰਾ ਪਿਆ ਰਿਹਾ ਤੇ ਰਾਜਿਆਂ ਵੱਲੋਂ ਝੂਠੀਆਂ ਕਸਮਾਂ ਖਾ ਕੇ ਸਤਿਗੁਰੂ ਜੀ ਨਾਲ ਵਾਅਦਾ ਕੀਤਾ। ਸਤਿਗੁਰੂ ਜੀ ਨੇ ਅੱਜ ਦੀ ਛੇ ਤੇ ਸੱਤ ਦੀ ਪੋਰ ਇਸ ਦਰਮਿਆਨੀ ਰਾਤ ਨੂੰ ਇਹ ਕਿਲ੍ਹਾ ਜਿਹੜਾ ਛੱਡਿਆ। ਸੋ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਕੀਤੀ। ਕੁਝ ਸਮੇਂ ਤੋਂ ਇਸ ਪਲਾਂ ਨੂੰ ਚੇਤੇ ਕਰਦੇ ਹੋਏ ਇਹ ਜਿਹੜਾ ਨਗਰ ਕੀਰਤਨ ਆ, ਉਹ ਸਵੇਰੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਫਿਰ ਪ੍ਰਾਰੰਭ ਹੁੰਦਾ। ਸੋ ਅੱਜ ਉਹ ਮਹਾਨ ਨਗਰ ਕੀਰਤਨ ਇੱਥੋਂ ਚਾਲੇ ਪਾਏ ਅੰਮ੍ਰਿਤ ਵੇਲੇ, ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਵੀ ਕਰਦਾ ਕਿ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਗੁਰਸ਼ਬਦ ਨਾਲ ਜੋੜਿਆ ਸੀ ਤੇ ਇਹ ਤਿੰਨ ਸੌ ਇੱਕੀ ਸਾਲ ਬਾਅਦ ਤੇ ਤਿੰਨ ਸੌ ਇੱਕੀ ਕਰੋੜ ਸਾਲ ਵੀ ਹੋ ਜਾਣ, ਸਤਿਗੁਰੂ ਜੀ ਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜੀਆਂ ਪਿਰਤਾਂ ਆਪਣੇ ਜੀਵਨ ਕਾਲ 'ਚ ਖਾਲਸੇ ਨੂੰ ਪਾ ਕੇ ਦਿੱਤੀਆਂ, ਉਹ ਜਿਉਂ-ਜਿਉਂ ਖਾਲਸਾ ਉਹਨਾਂ ਪਿਰਤਾਂ ਤੇ ਤੁਰਦਾ ਤੇ ਸਤਿਗੁਰੂ ਜੀ ਤਾਣ ਬਖਸ਼ਿਸ਼ ਕਰਦੇ ਆ। ਉਹ ਪਿਰਤ ਕਿਹੜੀ ਆ? ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਜੀ ਨੇ ਸਤਾਰਾਂ ਸੌ ਚਾਰ 'ਚ ਚਾਲੇ ਪਾਏ, ਸਤਾਰਾਂ ਸੌ ਛੇ 'ਚ ਸਤਿਗੁਰੂ ਜੀ ਨੇ ਸੰਪੂਰਨਤਾ ਬਖਸ਼ਿਸ਼ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਸਤਾਰਾਂ ਸੌ ਅੱਠ ਵਿੱਚ ਗੁਰਤਾ ਗੱਦੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਤੋ ਇਹ ਜਿਹੜਾ ਮਹੀਨਾ ਪੋਹ ਦਾ ਸਾਰਾ ਹੀ, ਇਹ ਸਾਰਾ ਮਹੀਨਾ ਇੱਕ ਸੁਨਹਿਰੀ ਇਤਿਹਾਸ ਆ ਸਿੱਖ ਪੰਥ ਦਾ, ਕਿਉਂਕਿ ਸਤਿਗੁਰੂ ਜੀ ਨੇ ਸਾਰਾ ਹੀ ਪੰਥ, ਉਹਨਾਂ ਦੇ ਵਿੱਚ ਲਖਤੇ ਜਿਗਰ ਚਾਰੇ ਸਾਹਿਬਜ਼ਾਦੇ ਤੇ ਆਪਣੇ ਪ੍ਰਾਣਾਂ ਤੋਂ ਵੀ ਪਿਆਰੇ ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ, ਚਮਕੌਰ ਦੀ ਗੜ੍ਹੀ ਤੇ ਚਾਲੀ ਸਿੰਘ, ਸਾਰਾ ਹੀ ਪੰਥ ਮੈਂ ਕਹਿ ਸਕਦਾ ਇਸ ਮਹੀਨੇ 'ਚ ਪੰਥ ਤੋਂ ਵਾਰਿਆ। ਤੇ ਇੱਕ ਮੈਂ ਅਕਸਰ ਸਾਰਿਆਂ ਨੂੰ ਨਿਮਰਤਾ ਸਹਿਤ ਅਪੀਲ ਵੀ ਕਰਦਾ ਕਿ ਗੁਰੂ ਕਲਗੀਧਰ ਪਾਤਸ਼ਾਹ ਸਿੱਖ ਨੂੰ ਹਮੇਸ਼ਾ ਹੀ ਉਡੀਕਦਾ, ਤੇ ਫਿਰ ਕਈ ਵਾਰੀ ਮਨੁੱਖ ਪੁੱਛੂਗਾ ਵੀ ਉਡੀਕਦਾ ਕਿੱਦਾਂ? ਕਿਉਂਕਿ ਸਤਿਗੁਰੂ ਜੀ ਨੇ ਗੁਰਬਾਣੀ ਦੇ ਸਾਨੂੰ ਲੜ ਲਾਇਆ ਸੀ। ਜਿਹੜੇ ਇੱਥੋਂ ਬੇਦਾਵਾ ਦੇ ਕੇ ਗਏ ਸੀ, ਸਤਿਗੁਰੂ ਜੀ ਜਿਸਲੇ ਚਾਲੇ ਪਾਉਂਦੇ ਆ, ਸਾਰਾ ਕੁਝ ਇਤਿਹਾਸ ਦੱਸਦਾ ਕਿ ਲੀਰੋ ਲੀਰ ਚੋਲਾ ਹੋ ਗਿਆ, ਪਰ ਸਤਿਗੁਰੂ ਜੀ ਨੇ ਉਹ ਜਿਹੜਾ ਬੇਦਾਵਾ ਸੀ ਉਹ ਆਪਣੇ ਕਮਰ ਕਸੇ 'ਚ ਰੱਖਿਆ, ਜਿਹੜਾ ਇਸ ਗੱਲ ਦਾ ਪ੍ਰਤੀਕ ਆ ਕਿ ਗੁਰੂ ਹਮੇਸ਼ਾ ਹੀ ਸਿੱਖ ਨੂੰ ਉਡੀਕਦਾ। ਉਹ ਅੱਜ ਵੀ ਸਾਨੂੰ ਸਤਿਗੁਰੂ ਜੀ ਉਡੀਕਦੇ ਆ। ਪੀਵੋ ਪਹੁਲ ਖੰਡੇ ਧਾਰ ਹੋਈ ਜਨਮ ਸੁਹੇਲਾ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਜਿਹੜੀਆਂ ਆ ਉਹ ਬਖਸ਼ਿਸ਼ਾਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਛੇ ਸੱਤ ਪੋਹ ਦੀ ਜਿਹੜੀ ਵਿਚਾਲੀ ਰਾਤ ਹੈ, ਉਹ ਇਤਿਹਾਸ ਦਾ ਉਹ ਪੰਨਾ ਜਦੋਂ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਪਾਰੇ ਸਾਰੇ ਪਰਿਵਾਰ ਸਮੇਤ, ਸਿੰਘਾਂ ਸਮੇਤ ਜਿਹੜਾ ਹੈ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਛੱਡਿਆ, ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਚਾਲੇ ਪਾਏ ਤੇ ਉਸ ਤੋਂ ਬਾਅਦ ਸਰਸੇ ਦੇ ਕੰਢੇ ਆਸਾ ਦੀ ਵਾਰ ਪੜ੍ਹੀ ਤੇ ਉਸ ਤੋਂ ਬਾਅਦ ਪਰਿਵਾਰ ਜਿਹੜਾ ਹੈ ਉਹ ਤਿੰਨ ਭਾਗਾਂ 'ਚ ਜਿਹੜਾ ਹੈ ਹਮੇਸ਼ਾ ਲਈ ਵਿਛੜ ਗਿਆ। ਆਪਾਂ ਸਾਰੇ ਜਾਣਦੇ ਹਾਂ, ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਫਿਰ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ। ਤਾਂ ਅਗਲਾ ਪੂਰਾ ਜਿਹੜਾ ਇੱਕ ਹਫ਼ਤਾ ਹੈ ਉਹ ਸਾਡੇ ਇਤਿਹਾਸ, ਸਾਡੇ ਵਿਰਸੇ ਦਾ ਬਹੁਤ ਜਿਹੜਾ ਮਹਾਨ ਇਤਿਹਾਸ ਹੈ। ਨਾਲ ਹੀ ਜਦੋਂ ਜਦੋਂ ਗੁਰੂ ਸਾਹਿਬ ਇੱਥੋਂ ਚੱਲ ਰਿਹਾ, ਨਾਲ ਹੀ ਹਮਲਾ ਹੋ ਜਾਂਦਾ, ਹਰ ਘੜੀ ਦੇ ਉੱਤੇ ਸਿੰਘ ਜਿਹੜੀਆਂ ਸਿੰਘਾਂ ਦੀ ਸ਼ਹਾਦਤਾਂ ਹੋ ਰਹੀਆਂ ਤੇ ਅਗਲੇ ਕੁਝ ਦਿਨ ਹੈ ਜਿਹੜੇ ਸਿੱਖ ਇਤਿਹਾਸ ਦੇ ਬਹੁਤ ਬੈਰਾਗਮਈ ਤੇ ਬਹੁਤ ਮਹਾਨ ਵੱਡਮੁੱਲਾ ਇਤਿਹਾਸ ਹੈ। ਤੇ ਚਾਹੇ ਉਹ ਦਸ਼ਮੇਸ਼ ਪੈਦਲ ਮਾਰਚ ਹੋਵੇ, ਚਾਹੇ ਸਫ਼ਰ ਸ਼ਹਾਦਤ ਹੋਵੇ, ਜਿੰਨੇ ਵੀ ਇੱਦਾਂ ਦੇ ਪ੍ਰਯਾਸ ਹੈ ਉਹ ਨਾਕਾਫੀ ਹੈ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਇਸ ਵਿਰਸੇ ਨਾਲ, ਆਪਣੇ ਇਤਿਹਾਸ ਨਾਲ ਜੋੜ ਸਕੀਏ। ਤੇ ਸਾਡੀ ਸਾਰੀ ਸੰਗਤ, ਸਾਰਾ ਲੋਕਲ ਸੰਗਤ ਸਾਡੀ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜੇ ਇੱਥੇ ਪਹੁੰਚੇ ਹਾਂ। ਇਸ ਤੋਂ ਪਹਿਲਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜਿਹੜਾ ਆਸਾ ਦੀ ਵਾਰ ਦੇ ਵਿੱਚ ਵੀ ਸ਼ਾਮਲ ਹੋ ਕੇ ਹਰ ਸਾਲ ਦੀ ਤਰ੍ਹਾਂ ਇਹ ਮੇਰੀ ਨਿੱਜੀ ਆਸਥਾ, ਅਸੀਂ ਸਾਰੇ ਜਿਹੜੇ ਸੰਗਤ ਰੂਪ ਪਹੁੰਚੇ ਹਾਂ।
ਮੰਤਰੀ ਸਾਹਿਬ, ਸਕੂਲਾਂ ਦੇ ਵਿੱਚ ਤੁਸੀਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਬੱਚਿਆਂ ਨੂੰ।
ਹਾਂਜੀ, ਦੋ ਦਿਨ ਲਈ ਜੀ, ਕੱਲ੍ਹ ਚੌਵੀ ਦੀ ਛੁੱਟੀ ਆ ਗਈ, ਠੰਡ ਬਹੁਤ ਹੈ, ਦੋ ਦਿਨ ਜਿਹੜਾ ਹੈ ਸਾਰਾ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਾਇਆ ਜਾਊ।
ਹੈ ਕਿ ਆਉਣ ਵਾਲੀਆਂ ਨਸਲਾਂ ਲਈ ਸਾਨੂੰ ਵਿਰਾਸਤ ਦੇ, ਇਤਿਹਾਸ ਦੇ ਪੂਰੇ ਨਹੀਂ ਤਾਂ ਕੁਝ ਸਰੋਤ ਕਾਇਮ ਰੱਖਣੇ ਸਮੇਂ ਦੀ ਲੋੜ ਹੈ। ਸਰਸਾ ਤੱਟ ਦੇ ਆਸ-ਪਾਸ ਦਾ ਜਿਹੜਾ ਇਲਾਕਾ ਉਦੋਂ ਤੋਂ ਅੱਜ ਨਾਲ ਮਿਲਦਾ ਹੈ, ਕਾਫੀ ਹੱਦ ਤੱਕ ਜਿਹੜਾ ਇਲਾਕਾ ਖਿੱਤਾ ਉਹ ਹੈ ਉਹ ਪੁਰਾਤਨ ਦਿੱਖ ਦੀ ਪਰ ਨਿਸ਼ਾਨਦੇਹੀ ਕਰਦਾ ਹੈ ਤੇ ਬਹੁਤ ਵੱਡਾ ਹਿੱਸਾ ਹੈ ਜਿਹੜਾ ਉਹ ਮਾਈਨਿੰਗ ਮਾਫੀਏ ਦੀ ਭੇਟਾ ਚੜ੍ਹ ਚੁੱਕਾ। ਸਰਸਾ ਨਦੀ ਦੇ ਕਿਨਾਰੇ ਤੇ ਜਦੋਂ ਸਰਸਾ ਦਾ ਵਹਿਣ ਉਰਲੇ ਪਾਸੇ ਹੁੰਦਾ ਸੀ, ਉਦੋਂ ਇੱਕ ਜਿਸ ਰਸਤੇ ਤੋਂ ਗੁਰੂ ਜੀ ਗੁਜ਼ਰੇ ਸੀਗੇ, ਅੱਜ ਵੀ ਉਹ ਖਿੱਤਾ ਗੁਰਦੁਆਰਾ ਸ਼ਾਹੀ ਟਿੱਬੀ ਤੋਂ ਲੈ ਕੇ ਪਰਿਵਾਰ ਵਿਛੋੜਾ ਸਾਹਿਬ ਤੱਕ ਉਹ ਪਗਡੰਡੀ ਅੱਜ ਵੀ ਮੌਜੂਦ ਹੈ, ਜਿਹੜੀ ਕਿਤੇ ਕਿਤੇ ਅੱਜ ਦਿਖ ਰਹੀ ਹੈ ਤੇ ਕਿਤੇ ਕਿਤੇ ਉਸ ਦਾ ਹਿੱਸਾ ਭਾਖੜਾ ਨਹਿਰ ਦੇ ਥੱਲੇ ਚੱਲ ਗਿਆ। ਉਸ ਰਸਤੇ ਤੋਂ ਗੁਰੂ ਜੀ ਦੇ ਆਪਣਾ ਕਾਫਲਾ ਲੰਘਿਆ ਸੀ ਤੇ ਉੱਥੇ ਹੀ ਜਾ ਕੇ ਪਹਿਲਾ ਹਮਲਾ ਜਿਹੜਾ ਭਾਈ ਊਦੇ ਸਿੰਘ ਤੇ ਹੋਇਆ, ਜਿੱਥੇ ਭਾਈ ਸ਼ਾਹੀ ਟਿੱਬੀ ਤੇ ਉਹਦੇ ਭਾਈ ਊਦੇ ਸਿੰਘ ਦੀ ਸ਼ਹੀਦੀ ਹੋਈ। ਉਹ ਨੱਕ ਦੀ ਸੇਧ ਨੂੰ ਵੈਸੇ ਤਾਂ ਗੁਰਦੁਆਰਾ ਭਵਾਨਗੜ੍ਹ ਸਾਹਿਬ Kiratpur sahib ਤੋਂ ਲੈ ਕੇ ਨਿਰਮੋਹਗੜ੍ਹ ਸਾਹਿਬ ਤੱਕ, ਉੱਥੋਂ ਸ਼ਾਹੀ ਟਿੱਬੀ ਤੱਕ ਤੇ ਉਦੋਂ ਅੱਗੇ ਝੱਖੀਆਂ ਬੇਲੀਆਂ ਦੀ ਜੂਹ ਦੇ ਵਿੱਚ ਹੁੰਦਾ ਪਰਿਵਾਰ ਵਿਛੋੜਾ ਸਾਹਿਬ ਤੱਕ ਨੱਕ ਦੀ ਸੇਧ ਉਹ ਰਸਤਾ ਕਿਤੇ ਕਿਤੇ ਪਗਡੰਡੀਆਂ ਅੱਜ ਵੀ ਦਿਖ ਰਹੀਆਂ ਹਨ। ਪਰ ਇਸ ਦਾ ਬਹੁਤਾ ਹਿੱਸਾ ਭਾਖੜਾ ਨਹਿਰ ਦੇ ਥੱਲੇ ਆ ਗਿਆ। ਪਰ ਸਭ ਤੋਂ ਵੱਡੀ ਗੱਲ ਹੈ, ਇੱਕ ਇਸੇ ਖਿੱਤੇ ਦੇ ਵਿੱਚ ਚੋ ਹੁੰਦਾ ਸੀ ਡੂੰਘਾ, ਜਿਹੜਾ ਚਾਰ ਦਹਾਕੇ ਪਹਿਲਾਂ ਮੌਜੂਦ ਸੀ ਤੇ ਉਹਨੂੰ ਖੂਨੀ ਚੋ ਸੱਦਿਆ ਜਾਂਦਾ ਸੀ। ਇਤਿਹਾਸਕ ਸਰੋਤਾਂ ਮੁਤਾਬਕ ਮੁਗਲ ਫੌਜਾਂ ਤੇ ਸਿੰਘਾਂ ਦੀਆਂ ਝੜਪਾਂ ਜਿਹੜੀਆਂ ਉੱਥੋਂ ਹੋਈਆਂ ਵੱਧ, ਤੇ ਉਸ ਚੋ ਦੇ ਵਿੱਚ ਜਿੱਥੇ ਕਾਫੀ ਦਲਦਲ ਹੁੰਦੀ ਸੀਗੀ ਤੇ ਉਸ ਚੋ ਦੇ ਵਿੱਚ ਵੱਡੀ ਪੱਧਰ ਤੇ ਮੁਗਲ ਫੌਜਾਂ ਦਾ ਨੁਕਸਾਨ ਸਿੰਘਾਂ ਵੱਲੋਂ ਕੀਤਾ ਗਿਆ। ਅੱਜ ਉਹ ਚੋ ਦਾ ਕੁਝ ਹਿੱਸਾ ਮੌਜੂਦ ਅੱਜ ਵੀ ਹੈਗਾ, ਪਰ ਉਹ ਮਾਈਨਿੰਗ ਮਾਫੀਆ ਦੀ ਭੇਟਾ ਚੜ੍ਹ ਰਿਹਾ। ਮੈਂ ਉਹ ਬੇਨਤੀ ਕੀਤੀ ਸੀ ਕਿ ਉਸ ਦੇ ਪੁਰਾਤਨ ਦਿੱਖ ਨੂੰ ਬਚਾਉਣਾ ਹੈ ਤਾਂ ਉਸ ਚੋ ਦੀ ਹਿਫਾਜ਼ਤ ਵੀ ਕਰਨੀ ਪਏਗੀ। ਦੂਜਾ ਪੱਖ, ਸਰਸਾ ਨੰਗਲ ਸਰਸਾ ਨਦੀ ਦੇ ਵਿਚਾਲ ਇੱਕ ਪਿੰਡ ਹੁੰਦਾ ਸੀਗਾ ਦੋਹਾਂ ਦੇ ਵਿਚਕਾਰ ਇੱਕ, ਜਿਹਨੂੰ ਕਿ ਟੱਪਰੀਆਂ ਮੁਸਲਮਾਨਾਂ ਸੱਦਿਆ ਜਾਂਦਾ ਸੀਗਾ। ਉਹ ਬੇਚਰਾਗ ਪਿੰਡ ਅੱਜ ਵੀ ਮੌਜੂਦ ਹੈ। ਭਾਵੇਂ ਕਿ ਉੱਥੋਂ ਮੁਸਲਮਾਨ ਹਿਜਰਤ ਕਰ ਚੁੱਕੇ ਸੀ ਸੰਤਾਲੀ ਦੇ ਵਿੱਚ, ਪਰ ਪਿੰਡ ਅੱਜ ਵੀ ਮੌਜੂਦ ਹੈ। ਉਸ ਪਿੰਡ ਦੇ ਮੁਸਲਮਾਨਾਂ ਦੇ ਜਿੱਥੇ ਅੱਜ ਪਰਿਵਾਰ ਵਿਛੋੜਾ ਸਾਹਿਬ ਦੀ ਮੁੱਖ ਸਥਾਨ ਹੈ ਤੇ ਜਿੱਥੇ ਗੁਰੂ ਜੀ ਨੇ ਆਸਾ ਦੀ ਵਾਰ ਦਾ ਦੀਵਾਨ ਲਗਾਇਆ ਸੀ, ਉੱਥੇ ਉਹ ਮੁਸਲਮਾਨ ਲੋਕ ਮੁਜਰਾ ਕਰਾਉਂਦੇ ਹੁੰਦੇ ਸੀਗੇ। ਸੰਨ ਉੱਨੀ ਸੌ ਉਣੰਜਾ ਦੇ ਵਿੱਚ ਸੰਤ ਕਰਤਾਰ ਸਿੰਘ ਭੈਰੋਂ ਮਾਜਰੇ ਵਾਲਿਆਂ ਨੇ ਜਦੋਂ ਪਰਿਵਾਰ ਵਿਛੋੜਾ ਸਾਹਿਬ ਨੂੰ ਵਿਕਸਿਤ ਕੀਤਾ, ਉਦੋਂ ਉਹ ਜਿਹੜਾ ਉੱਥੇ ਸਥਾਨ ਸੀ ਜਿਹਨੂੰ ਪੀਰ ਕਤਲ ਨਾਂ ਦੀ ਜਗ੍ਹਾ ਨਾਲ ਜਾਣਿਆ ਜਾਂਦਾ ਸੀ, ਉਹ ਪੀਰ ਕਤਲ ਨਾਂ ਦੀ ਜਗ੍ਹਾ ਜਿਹੜੀ ਸੀ ਉਹ ਨੇਸਤੋ ਨਬੂਦ ਕਰ ਦਿੱਤੀ ਤੇ ਉੱਥੇ ਸਥਾਨ ਵਿਕਸਿਤ ਕਰ ਦਿੱਤਾ ਗਿਆ। ਉਹ ਉੱਥੋਂ ਦੀ ਜਿਹੜੀ ਆਲੇ ਦੁਆਲੇ ਦੀ ਦਿੱਖ ਹੈ, ਭਾਖੜਾ ਨਹਿਰ ਨਿਕਲਣ ਤੋਂ ਪਹਿਲਾਂ ਉਹ ਕੁਛ ਹਿੱਸਾ ਅੱਜ ਵੀ ਉਸੇ ਤਰ੍ਹਾਂ ਦਾ ਹੈ ਜੋ ਗੁਰੂ ਕਾਲ ਦੇ ਟਾਈਮ ਸੀਗਾ, ਜਿੱਥੇ ਸਰਕੰਡਾ ਹੋ ਗਿਆ ਹੋਇਆ ਸੀ, ਕਾਫੀ ਜੰਡ ਕਰੀਰ ਖੜੇ ਸਨ। ਅੱਜ ਵੀ ਉਹ ਕੁਛ ਹਿੱਸਾ ਉਸ ਯਾਦ ਨੂੰ ਤਾਜ਼ਾ ਕਰਦਾ ਹੈ। ਉਹ ਚੀਜ਼ ਨੂੰ ਜਿਉਂਦਾ ਰੱਖਣਾ ਵੀ ਸਮੇਂ ਦੀ ਲੋੜ ਹੈ। ਜੋਗੀ ਅੱਲਾ ਯਾਰ ਖਾਨ ਜਿਹੜੇ ਇੱਕ ਪ੍ਰਮਾਣਿਕ ਲੇਖਕ ਸਨ, ਇਤਿਹਾਸਕਾਰ ਸਨ, ਉਸ ਖਿੱਤੇ ਦੇ ਵਿੱਚ ਅੱਜ ਤੋਂ ਕਰੀਬ ਸੱਤਰ ਅੱਸੀ ਸਾਲ ਪਹਿਲਾਂ ਜਦੋਂ ਉਹਨਾਂ ਨੇ ਸ਼ਹੀਦਾਨੇ ਵਫਾ ਔਰ ਗੰਜੇ ਸ਼ਹੀਦਾਂ ਦੋ ਪੁਸਤਕਾਂ ਕਲਮਬੱਧ ਕੀਤੀਆਂ ਤੇ ਉਹਨਾਂ ਨੇ ਉਸ ਖਿੱਤੇ ਦੇ ਵਿੱਚ ਆਲੇ ਦੁਆਲੇ ਲਗਭਗ ਤਿੰਨ ਮਹੀਨੇ ਘੁੰਮਦੇ ਰਹੇ ਹੋ। ਇਹ ਵੀ ਇਤਿਹਾਸ ਦੇ ਵਿੱਚ ਇੱਕ ਪ੍ਰਮਾਣ ਮਿਲਦਾ ਹੈ। ਸੋ ਬੇਨਤੀ ਇਹ ਹੈ ਕਿ ਜਿੰਨਾ ਕੁ ਮਤਲਬ ਸਾਡਾ ਪੁਰਾਤਨ ਵਿਰਾਸਤ ਹੈ ਉਹਨੂੰ ਕਾਇਮ ਰੱਖਿਆ ਜਾਵੇ ਤਾਂ ਜੋ ਇਹ ਨਗਰ ਕੀਰਤਨ ਕੱਢਣ ਦਾ ਜਾਂ ਉਸ ਤਰਜ਼ ਤੇ ਉੱਤੇ ਮਾਰਚ ਕੱਢਣ ਦਾ ਅਸਲ ਮਕਸਦ ਪੂਰਾ ਹੋ ਸਕੇ।
ਬਹੁਤ ਵੱਡਾ ਦਿਨ ਹੈ ਜੀ, ਮਾਣਮੱਤਾ ਇਤਿਹਾਸ ਹੈ। ਕਿੰਨੀ ਛੋਟੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਦਾ ਵੀ ਸਿਰ ਨਹੀਂ ਡੋਲਿਆ, ਕਿੰਨੇ ਸਿੰਘਾਂ ਦੀਆਂ ਕੁਰਬਾਨੀਆਂ ਹੋਈਆਂ। ਬਿਲਕੁਲ ਇਸ ਵੱਡੀ ਖੋਜ ਨੂੰ ਬੜੇ ਸਿਰੇ ਤੱਕ ਲਗਾਉਣ ਦੀ ਲੋੜ ਹੈ। ਉਹ ਪੁਆਇੰਟ ਸਾਰੇ ਹੀ ਉਹ ਧਾਰਮਿਕ ਸਥਾਨਾਂ ਨੂੰ ਸੁਰਜੀਤ ਕਰਨ, ਰਾਖੀ ਕਰਨ, ਪਹਿਰਾ ਦੇਣ, ਇਹਨਾਂ ਦੀ ਬਹੁਤ ਵੱਡੀ ਲੋੜ ਹੈ। ਔਰ ਜੋ ਪੁਰਾਤਨ ਮਾਰਗ ਹੈ, ਹਜੇ ਤੱਕ ਅਸੀਂ ਉਹਨੂੰ ਵੀ ਦੱਸ ਨਹੀਂ ਸਕੇ ਕਿ ਕਿਹੜਾ ਮਾਰਗ ਹੈ, ਨਿਸ਼ਾਨ ਉੱਥੇ ਲੱਗਣੇ ਚਾਹੀਦੇ ਨੇ ਤੇ ਉਹ ਪੂਰਾ ਰੂਟ ਇੱਕ ਇਹ ਵਿਸ਼ਵ ਵਿਖਿਆਤ ਹੈ। ਬੜੀ ਕੁਰਬਾਨੀ ਹੈ ਵੱਡੀ, ਕਿੰਨੇ ਸੱਤ ਮਹੀਨੇ ਘੇਰਾ ਪੈਣ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਲ੍ਹਾ ਛੱਡਿਆ, ਫਿਰ ਵੀ ਕਿੰਨੀ ਸਿਰੜ ਦੇ ਨਾਲ ਸਿਰ ਨਹੀਂ ਝੁਕਾਇਆ ਦੁਸ਼ਮਣਾਂ ਦੇ ਅੱਗੇ, ਧਰਮ ਕੌਮ ਦੀ ਰਾਖੀ। ਮੈਂ ਤਾਂ ਸੰਗਤਾਂ ਨੂੰ ਇਹੀ ਬੇਨਤੀ ਕਰੂੰਗਾ, ਆਪਣੇ ਦਿਨ ਨਾ ਭੁੱਲੋ, ਉਹਨਾਂ ਦੀਆਂ ਕੁਰਬਾਨੀਆਂ ਨਾ ਭੁੱਲੀਏ, ਔਰ ਜੇ ਪਹਿਰੇ ਦਿੰਦੇ ਰਹਾਂਗੇ, ਸਖਤ ਰਹਾਂਗੇ, ਅੜੇ ਰਹਾਂਗੇ, ਤਾਂ ਹੀ ਜਿੱਦਾਂ ਕਹਿੰਦੇ ਆਜ਼ਾਦੀ ਕਾਇਮ ਰਹਿੰਦੀ ਹੈ, ਨਹੀਂ ਤਾਂ ਸਮੇਂ ਸਿਰ ਗੁਲਾਮ ਹੋ ਜਾਂਦੇ। ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਔਰ ਐਸਜੀਪੀਸੀ ਨੂੰ ਵੀ, ਜੇ ਚੰਗੇ ਕਾਰਜਾਂ ਦੇ ਲਈ ਪੈਸਾ ਆਂਦਾ ਹੈਰੀਟੇਜ ਲਈ, ਉਹ ਵੀ ਲੱਗ ਜਾਵੇ ਮਿਲ ਵਰਤ ਕੇ ਸਲਾਹ ਮਸ਼ਵਰੇ ਨਾਲ। ਔਰ ਜਿਹੜੀ ਪੁਰਾਤਨ ਧਾਰਮਿਕ ਮਾਨਤਾ ਹੈ, ਜਿਹੜਾ ਪੁਰਾਤਨ ਦਿੱਖ ਰੱਖਣ ਦੀ ਕਾਇਮ ਕਰਨ ਪਾਸੇ ਨੂੰ ਕਦਮ ਚੱਕਣੇ ਚਾਹੀਦੇ। ਰਾਜਾ ਸਲਾਹੀ ਚੰਦ ਜੀ ਕੋਲ ਬਸਾਲੀ ਮਹਾਰਾਜ ਜਾਂਦੇ ਸੀਗੇ, ਹਜੇ ਉੱਧਰ ਦੇ ਇਤਿਹਾਸ ਨੂੰ ਵੀ ਜੋੜਿਆ ਨਹੀਂ ਗਿਆ, ਉਹ ਰੂਟ ਬਣਾਉਣੇ ਚਾਹੀਦੇ, ਉਹ ਇਤਿਹਾਸਕ ਮਾਰਗ ਸਥਾਪਿਤ ਹੋਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।